ਸਮਾਜ ਸੇਵੀ ਸਰਦਾਰ ਸੁਖਦੇਵ ਸਿੰਘ ਬੈਲਜੀਅਮ ਅੱਜ ਇੱਥੇ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਜੋ ਟਰਸਟ ਦੇ ਅਧੀਨ ਚੱਲਦਾ ਹੈ, ਜੋ ਹਰਪਾਲ ਸਿੰਘ ਘੱਗਾ ਜੀ ਕਾਮਰੇਡ ਸਾਹਿਬ ਉਹਨਾਂ ਨੇ ਬਣਾਇਆ ਸੀ, ਇਹ ਇਹਦੀ ਨੀਂਹ ਰੱਖੀ ਸੀ ਤੇ ਇੱਥੇ ਪਹੁੰਚੇ ਨੇ ਜੀ। ਇਹਨਾਂ ਨੇ ਸੇਵਾਵਾਂ ਕੀਤੀਆਂ ਨੇ ਜੀ, ਬੱਚਿਆਂ ਨੂੰ ਕਿਤਾਬਾਂ ਕਾਪੀਆਂ ਵੰਡੀਆਂ ਨੇ, ਬੱਚਿਆਂ ਨੂੰ ਕਾਪੀਆਂ ਵੰਡੀਆਂ ਨੇ ਤੇ ਇੱਕ ਬੱਚਿਆਂ ਲਈ ਠੰਡੇ ਪਾਣੀ ਦੇ ਪ੍ਰਬੰਧ ਲਈ ਇੱਕ ਕੂਲਰ ਦਿੱਤਾ ਹੈ। ਇਹਨਾਂ ਨਾਲ ਗੱਲ ਕਰਾਂਗੇ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਪਣਾ ਕਾਰੋਬਾਰ ਬੈਲਜੀਅਮ ਦੇ ਵਿੱਚ ਹੈ ਤੁਹਾਡਾ, ਉਹਨੂੰ ਛੱਡ ਕੇ ਇੱਥੇ ਪੰਜਾਬ ਆ ਕੇ ਤੁਸੀਂ ਸੇਵਾ ਕਰ ਰਹੇ ਹੋ। ਇਹ ਸੇਵਾ ਦੀ ਚਿਣਗ ਤੁਹਾਨੂੰ ਕਿੱਥੋਂ ਲੱਗੀ ਜੀ?
ਦੇਖੋ ਜੀ, ਇਹ ਗੁਰੂ ਮਹਾਰਾਜ ਦੀ, ਗੁਰੂ ਨਾਨਕ ਦਾ ਮਿਸ਼ਨ ਜੋ ਹੈ ਉਹ ਮੈਂ ਲੈ ਕੇ ਚੱਲ ਰਿਹਾ। ਉਹ ਮੈਂ ਆਪਣੀ ਦਸਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਜ਼ਰੂਰਤਮੰਦ ਪਰਿਵਾਰਾਂ ਤੱਕ ਪਹੁੰਚਾਉਣ ਦੀ ਹਮੇਸ਼ਾ ਕੋਸ਼ਿਸ਼ ਕਰਨਾ, ਕਿਉਂਕਿ ਵਿੱਦਿਆ ਦਾ ਅਦਾਰਾ ਇੱਕ ਬਹੁਤ ਵੱਡੀ ਗੱਲ ਆ ਜੀ, ਕਿਉਂਕਿ ਜੇ ਬੱਚੇ ਪਹਿਲਾਂ ਸ਼ੁਰੂ ਤੋਂ ਲੈ ਕੇ ਵਿੱਦਿਆ ਲੈਣਗੇ ਤਾਂ ਹੀ ਉਹ ਅੱਗੇ ਕੋਈ ਨਾ ਕੋਈ ਅਫਸਰ ਜਾਂ ਕਿਸੇ ਆਪਣੇ ਚੰਗੇ ਅਹੁਦਿਆਂ 'ਤੇ ਜਾ ਸਕਦੇ ਨੇ। ਇਸ ਵਾਸਤੇ ਸ਼ੁਰੂ ਤੋਂ ਲੈ ਕੇ ਇਹ ਇੱਕ ਸੋਚ ਬਣੀ ਹੋਈ ਹੈ ਕਿ ਹਾਂ ਵੀ ਆਪਾਂ ਦਸਾਂ ਨੌਂ ਦੀ, ਔਰ ਮੈਂ ਇਹ ਕਹਿੰਦਾ ਵੀ ਹਾਂ ਕਿ ਹਰ ਗੁਰਸਿੱਖ ਨੂੰ ਗੁਰੂ ਦਾ ਹੁਕਮ ਹੈ ਕਿ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢਣਾ ਬਹੁਤ ਜ਼ਰੂਰੀ ਹੈ।
ਤੁਹਾਨੂੰ ਇਸ ਸਕੂਲ ਬਾਰੇ, ਇਹਦੀ ਸੇਵਾ ਬਾਰੇ ਕਿਸ ਨੇ ਦੱਸਿਆ ਜੀ?
ਇਹ ਆਪਣੇ ਮੇਰੇ ਨਾਲ ਬੈਠੇ ਨੇ ਪ੍ਰਿੰਸੀਪਲ ਸਾਹਿਬ ਬੇਅੰਤ ਸਿੰਘ ਜੀ, ਇਹਨਾਂ ਨੇ ਇਸ ਸਕੂਲ ਬਾਰੇ ਜ਼ਿਕਰ ਕੀਤਾ ਸੀ ਅਤੇ ਜਦੋਂ ਇਹਨਾਂ ਨੇ ਗੱਲ ਕੀਤੀ ਮੈਨੂੰ ਬਹੁਤ ਹੀ ਬਹੁਤ ਵਧੀਆ ਲੱਗਿਆ ਕਿ ਜੋ ਮੇਰੀ ਸੋਚ ਹੈ ਉਸੇ ਮੁਤਾਬਕ ਇਸ ਸਕੂਲ ਦੀ ਜੋ ਪ੍ਰਬੰਧਕ ਕਮੇਟੀ ਕੰਮ ਕਰ ਰਹੀ ਹੈ, ਬੜਾ ਵਧੀਆ ਲੱਗਾ ਕਿ ਇਹਦੇ 'ਚ ਸੈਵਨਟੀ ਥ੍ਰੀ ਤਿਹੱਤਰ ਬੱਚੇ ਬਿਲਕੁਲ ਜਿਹੜੇ ਕਿ ਫ੍ਰੀ ਪੜ੍ਹ ਰਹੇ ਨੇ। ਇਸ ਵਾਸਤੇ ਫਿਰ ਮੈਂ ਇਹ ਉਸ ਦਿਨ ਤੋਂ ਹੀ ਮੇਰੇ ਮਨ 'ਚ ਆਈ ਕਿ ਆਪਾਂ ਜ਼ਰੂਰ ਕਿਸੇ ਦਿਨ ਜਾ ਕੇ ਇਸ ਸਕੂਲ ਦੇ ਦਰਸ਼ਨ ਕਰਾਂਗੇ ਅਤੇ ਜਿੰਨੇ ਕੁ ਆਪਾਂ ਜਿੰਨੇ ਜੋਗੇ ਹੈਗੇ ਹਾਂ ਜਾ ਕੇ ਸੇਵਾ ਵੀ ਕਰਾਂਗਾ।
ਤੇ ਹੁਣ ਤੱਕ ਤੁਸੀਂ ਕੀ ਕੀ ਅ, ਸੇਵਾਵਾਂ ਨਿਭਾ ਚੁੱਕੇ ਹੋ ਜੀ? ਕਿੰਨਾ ਕਿੰਨਾ ਦਾ ਤੁਸੀਂ ਅ,
ਸੇਵਾਵਾਂ ਤਾਂ ਉਸ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਜਿਵੇਂ ਤੀਹ ਸਾਲ ਹੋ ਗਏ ਨੇ ਬੈਲਜੀਅਮ ਗਏ ਨੂੰ, ਉਦੋਂ ਤੋਂ ਲੈ ਕੇ ਜੇ ਮੈਂ ਇੱਕ ਸੇਵਾਵਾਂ ਗਿਣਨੀਆਂ ਸ਼ੁਰੂ ਕਰਾਂ ਜਾਂ ਦੱਸਣੀਆਂ ਸ਼ੁਰੂ ਕਰਾਂ ਤਾਂ ਉਹਦੇ ਵਾਸਤੇ ਬਹੁਤ ਕਾਫੀ ਸਮਾਂ 'ਚ ਲੱਗੇਗਾ, ਕਿਉਂਕਿ ਕੋਈ ਵੀ ਮੇਰਾ ਖਿਆਲ ਹੈ ਕਿ ਅੱਜ ਤੱਕ ਮੇਰੇ ਕੋਲ ਜਿਹੜਾ ਵੀ ਕੋਈ ਜੀਅ ਆਇਆ, ਕਿਸੇ ਤਰ੍ਹਾਂ ਦੀ ਵੀ ਕੋਈ ਆਪਣਾ ਜ਼ਰੂਰਤਮੰਦ, ਉਹਦੀ ਮੈਂ ਜ਼ਰੂਰਤ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਉਹ ਗੁਰੂ ਘਰਾਂ ਦੇ ਜਾਂ ਬਿਲਡਿੰਗਾਂ ਹੋਣ ਜਾਂ ਕੋਈ ਗਰੀਬ ਪਰਿਵਾਰ ਨੂੰ ਰਾਸ਼ਨ ਦੀ ਲੋੜ ਹੈ ਜਾਂ ਕਿਸੇ ਨੂੰ ਮਤਲਬ ਕੋਈ ਬੱਚਿਆਂ ਦੀ ਪੜ੍ਹਾਈ ਤੋਂ ਵਾਂਝਾ ਹੋਇਆ ਹੋਇਆ ਜਾਂ ਸਕੂਲਾਂ ਦੇ ਵਿੱਚ। ਇਸ ਇਲਾਕੇ ਦੇ ਵਿੱਚ ਘੱਟ ਤੋਂ ਘੱਟ ਵੀ ਮੇਰਾ ਖਿਆਲ ਹੈ ਬਾਰਾਂ ਸਕੂਲ ਨੇ ਜਿਨ੍ਹਾਂ ਨੂੰ ਮੈਂ ਹੁਣ ਤੱਕ ਸਟੇਸ਼ਨਰੀ, ਫਿਰ ਜਾਂ ਸਿ ਸਿਆਲ ਦੇ ਦਿਨਾਂ ਵਿੱਚ ਬੂਟ, ਜਰਾ ਜਰਾਬਾਂ, ਜਰਸੀਆਂ, ਪੈਂਟਾਂ, ਇਹੋ ਜਿਹੀਆਂ ਚੀਜ਼ਾਂ ਵੰਡ ਕੇ ਜਾਂਦਾ। ਹੋਰ ਕਾਫੀ ਸੇਵਾਵਾਂ ਨੇ, ਕਈ ਥਾਵਾਂ 'ਤੇ ਟਰਾਈਸਾਈਕਲ ਦਿੱਤੇ ਨੇ ਜਿਹੜੇ ਕਿ ਹੈਂਡੀਕੈਪ ਹੁੰਦੇ ਨੇ। ਹੋਰ ਕਾਫੀ ਇਸ ਵਾਸਤੇ ਜਿਵੇਂ ਕਿ ਹੁਣ ਥੋੜ੍ਹੇ ਦਿਨ ਪਹਿਲਾਂ ਮੌਲਵੀ ਵਾਲੇ ਇੱਕ ਗੁਰਸਿੱਖ ਦੇ ਐਕਸੀਡੈਂਟ ਨਾਲ ਲੱਤ ਟੁੱਟ ਗਈ ਸੀ, ਉਹਦਾ ਘਰ ਦੀ ਛੱਤ ਬਦਲੀ ਕਰਵਾ ਰਿਹਾ ਵਾਂ। ਅਤੇ ਹੋਰ ਇਸ ਤਰ੍ਹਾਂ ਕਰਕੇ ਜੋ ਵੀ ਕਿਤੇ ਲੋੜ ਹੁੰਦੀ ਹੈ ਮੈਂ ਜ਼ਰੂਰ ਪਹੁੰਚਣ ਦੀ ਕੋਸ਼ਿਸ਼ ਕਰਦਾ।
ਇੱਕ ਤੁਹਾਨੇ ਹੋਰ ਵੀ ਬਹੁਤ ਵਧੀਆ ਕੰਮ ਕੀਤਾ ਹੈ, ਜਿਹੜੇ ਪਾਤੜਾਂ ਦੇ ਵਿੱਚ ਸਫਾਈ ਕਾਮੇ ਨੇ ਜੀ, ਜਿਹੜੇ ਪਾਤੜਾਂ ਦੀ ਗੰਦਗੀ ਨੂੰ ਸਾਫ਼ ਕਰਦੇ ਨੇ, ਉਹ ਤੁਹਾਡੇ ਮਨ 'ਚ ਵਿਚਾਰ ਕਿਵੇਂ ਆਇਆ ਜੀ ਕਿ ਜਦੋਂ ਤੁਸੀਂ ਉਹਨਾਂ ਨੂੰ ਕੰਬਲ ਵੰਡੇ ਜੀ, ਸਰਦੀਆਂ ਦੇ ਵਿੱਚ ਠੰਡ ਦੇ ਵਿੱਚ ਸੇਵਾ ਕਰਦੇ ਸੀ ਉਹ?
ਹਾਂਜੀ, ਉਹ ਇਸ ਤਰ੍ਹਾਂ ਹੈ ਕਿ ਜਿਵੇਂ ਸਵੇਰੇ ਮੋਰਨਿੰਗ ਟਾਈਮ ਮੈਂ ਗੁਰਦੁਆਰਾ ਸਾਹਿਬ ਜਾਂਦਾ ਵਾਂ ਅਤੇ ਮੈਂ ਕਈ ਵਾਰੀ ਮੇਰੇ ਮਨ ਵਿੱਚ ਆਈ, ਜਦੋਂ ਮੈਂ ਦੇਖਿਆ ਉਸ ਦਿਨ ਸਾਡੇ ਸ਼ਹਿਰ ਦੇ ਵਿੱਚ ਕਿਸੇ ਮਿਨਿਸਟਰ ਨੇ ਆਉਣਾ ਸੀ ਅਤੇ ਬਹੁਤ ਠੰਡ ਦਾ ਮੌਕਾ ਸੀ, ਅਤੇ ਉਸ ਵੇਲੇ ਉਹ ਸਫਾਈ ਸੇ ਕੇਂਦਰ ਜਿਹੜੇ ਸਫਾਈ ਕਰਨ ਵਾਲੇ ਸਾਰੇ ਹੀ, ਉਹ ਕਾਫੀ ਲੋਕ ਉੱਥੇ ਇਕੱਠੇ ਹੋ ਕੇ ਠਰੂ ਠਰੂ ਕਰ ਰਹੇ ਸੀ ਕਿਉਂਕਿ ਠੰਡ ਦਾ ਮੌਕਾ ਸੀ। ਮੇਰੇ ਮਨ ਨੇ ਕਿਹਾ ਵੀ ਸੁਖਦੇਵ ਸਿਆਂ, ਇਹਨਾਂ ਦੀ ਜਿੰਨਾ ਕੁ ਹੋ ਸਕਦਾ ਤੈਨੂੰ ਮਦਦ ਕਰਨੀ ਚਾਹੀਦੀ ਹੈ। ਫਿਰ ਮੈਂ ਮਿਊਨਸੀਪਲ ਕਮੇਟੀ ਦੇ ਪ੍ਰਧਾਨ ਨੂੰ ਪੁੱਛ ਕੇ, ਉਹਦੇ ਨਾਲ ਗੱਲਬਾਤ ਕਰਕੇ ਉਹਨਾਂ ਕਿਹਾ ਕੋਈ ਸਵਾ ਕੁ ਸੌ ਦੇ ਕਰੀਬ ਇੱਥੇ ਸਫਾਈ ਕਰਨ ਵਾਲੇ ਲੋਕ ਨੇ, ਅਤੇ ਕਿਉਂਕਿ ਉਸ ਵੇਲੇ ਅਸੀਂ ਰਜਾਈਆਂ ਲੈ ਕੇ ਜਾਂ ਹੀਟਰ ਲਾ ਕੇ ਆਪਣੇ ਘਰਾਂ ਦੇ ਵਿੱਚ ਸੁੱਤੇ ਹੁੰਦੇ ਹਾਂ ਅਤੇ ਇਹ ਸਾਡੀਆਂ ਗਲੀਆਂ ਨਾਲੀਆਂ ਸਾਫ਼ ਕਰਦੇ ਹੁੰਦੇ ਨੇ। ਇਸ ਚੀਜ਼ ਨੂੰ ਮੈਂ ਪ੍ਰਭਾਵਿਤ ਹੋ ਕੇ ਉਹਨਾਂ ਨੂੰ ਸਾਰਿਆਂ ਨੂੰ ਪੂਰਿਆਂ ਨੂੰ ਮੈਂ ਕੰਬਲ ਵੰਡੇ।
ਹੁਣ ਅੱਗੇ ਤੁਹਾਡਾ ਕੀ ਟੀਚਾ ਹੈ ਜੀ ਤੇ ਅੱਗੇ ਕਿੱਥੇ ਤੱਕ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ?
ਨਹੀਂ, ਇਹ ਮੇਰਾ ਕੋਈ ਇਹੋ ਜਿਹਾ ਨਹੀਂ ਹੁੰਦਾ। ਮਨ ਕਰੇ ਕਿ ਹੁਣ ਘਰ ਤੱਕ ਜਾਂਦਿਆਂ ਜਾਂਦਿਆਂ ਕੋਈ ਹੋਰ ਹੀ ਰਸਤੇ 'ਚ ਕੋਈ ਇਹੋ ਜਿਹੀ ਸੇਵਾ ਦਾ ਮੌਕਾ ਮਿਲ ਜੇ ਤਾਂ ਮੈਂ ਉਹ ਵੀ ਵੇਖ ਕੇ ਜਾਵਾਂਗਾ ਕਿ ਹਾਂ ਜ਼ਰੂਰੀ ਹੈ। ਅਤੇ ਹੁਣ ਵੀ ਮੇਰੇ ਕੋਲ ਤਕਰੀਬਨ ਕਈ ਪਰਿਵਾਰ ਨੇ ਜਿਨ੍ਹਾਂ ਨੇ ਟਾਈਮ ਲਿਆ ਹੋਇਆ ਵੀ ਸਾਨੂੰ ਆ ਕੇ ਮਿਲੋ। ਇੱਕ ਪਰਿਵਾਰ ਦੀ ਲੜਕੀ ਦਾ ਐਕਸੀਡੈਂਟ ਹੋਇਆ ਹੈ, ਉਹਦੀ ਲੱਤ ਕੱਟੀ ਹੋਈ ਹੈ, ਉਹਦੇ ਬਾਰੇ ਮੈਂ ਸੋਚ ਰਿਹਾ ਕਿ ਉਹਨੂੰ ਨਵੀਂ ਲੱਤ ਲਵਾ ਕੇ ਦਈਏ। ਬਸ ਇਸ ਤਰ੍ਹਾਂ ਸਤਿਗੁਰੂ ਦੀ ਕਿਰਪਾ ਹੈ, ਕਿਉਂਕਿ ਅਸਲ ਵਿੱਚ ਸੱਚ ਇਹ ਆ, ਮਰਨਾ ਸੱਚ ਹੈ, ਜਿਉਣਾ ਝੂਠ ਹੈ। ਹਰ ਇਨਸਾਨ ਇਕੱਲਾ ਇੱਥੇ ਆਇਆ, ਇਕੱਲੇ ਨੇ ਜਾਣਾ। ਪਰ ਹੁਣ ਮੈਂ ਹਮੇਸ਼ਾ ਇਹ ਸੋਚਦਾ ਵੀ ਪਰਮਾਤਮਾ ਦੀ ਬੜੀ ਮਹਾਨ ਕਿਰਪਾ ਹੈ ਸੱਚੇ ਪਾਤਸ਼ਾਹ ਦੀ ਕਿ ਹੁਣ ਜਿਹੜਾ ਸਮਾਂ ਹੈ ਉਹ ਆਪਣਾ ਨੇੜੇ ਆਇਆ ਹੋਇਆ। ਹੋਰ ਜਿੰਨਾ ਕੁ ਮੈਂ ਕਿਸੇ ਦੀ ਸੇਵਾ ਕਰ ਸਕਦਾ, ਸੇਵਾ ਕਰਕੇ ਜਾਵਾਂ ਤਾਂ ਚੰਗੀ ਗੱਲ।
ਤੇ ਤੁਸੀਂ ਗੁਰੂ ਦੇ ਲੜ ਲੱਗੇ ਹੋ, ਅੰਮ੍ਰਿਤਧਾਰੀ ਹੋ, ਗੁਰਬਾਣੀ ਵੀ ਪੜ੍ਹਦੇ ਹੋ, ਤੇ ਸਿੱਖੀ ਦੇ ਪ੍ਰਚਾਰ ਲਈ ਤੁਸੀਂ ਕੀ ਕੁਛ ਕੀਤਾ ਜੀ ਅੱਜ ਤੱਕ?
ਦੇਖੋ, ਮੈਂ ਤਕਰੀਬਨ ਹਰ ਪਾਸੇ ਹੀ ਕਿਤੇ ਨਾ ਕਿਤੇ ਇਹ ਹੁੰਦਾ। ਹੁਣ ਪਿੱਛੇ ਮੇਰੇ ਆਪਣੇ ਪਿੰਡ, ਜੋ ਪ੍ਰੋਪਰ ਮੇਰਾ ਆਪਣਾ ਸ਼ਤਰਾਣਾ ਪਿੰਡ ਏ, ਗੁਰਦੁਆਰਾ ਨਾਮਜਪ ਸ਼ਤਰਾਣੇ ਦੇ ਵਿੱਚ, ਉੱਥੇ ਮੈਂ ਬੱਚਿਆਂ ਨੂੰ ਸਿੱਖਿਆ ਸੰਸਥਾ ਸੰਸਥਾ ਵਾਸਤੇ ਵੀ ਪ੍ਰਬੰਧ ਕੀਤਾ ਸੀ, ਦਸਤਾਰ ਬੰਨ੍ਹਣ ਦੀ ਵੀ ਪ੍ਰਬੰਧ ਕੀਤਾ। ਫਿਰ ਗੱਤਕਾ ਬੱਚਿਆਂ ਨੂੰ ਸਿਖਾਉਣਾ, ਗੱਤਕਾ ਮੈਨੂੰ ਆਪ ਬੜਾ ਸ਼ੌਂਕ ਹੈ, ਬਚਪਨ ਤੋਂ ਵੀ ਹੁੰਦਾ ਸੀ, ਕਿਉਂਕਿ ਕਈ ਵਾਰੀ ਤੁਸੀਂ ਆਪ ਵੀਡੀਓ ਵਿੱਚ ਵੇਖਿਆ ਹੋਣਾ ਹੈ ਕਿ ਇੱਕ ਨੌਜਵਾਨ ਦੇ ਇੱਕ ਭੀੜ ਗਲ ਪੈ ਜਾਂਦੀ ਹੈ ਅਤੇ ਉਹ ਕੁਛ ਨਹੀਂ ਕਰ ਸਕਦਾ। ਮੈਂ ਹਮੇਸ਼ਾ ਇਹ ਗੱਲ ਮੈਂ ਪਿੰਡਾਂ 'ਚ ਵੀ ਕਹਿੰਦਾ, ਗੁਰੂ ਘਰਾਂ ਵਿੱਚ ਕਹਿੰਦਾ ਕਿ ਕਿੰਨੀ ਵੀ ਮਰਜ਼ੀ ਭੀੜ ਹੋਵੇ, ਅਗਰ ਇੱਕ ਬੱਚੇ ਨੇ ਸਹੀ ਢੰਗ ਦੇ ਨਾਲ ਗੱਤਕਾ ਸਿੱਖਿਆ ਹੋਇਆ ਨਾ, ਤਾਂ ਭੀੜ ਉਹਦਾ ਕੁਛ ਵਿਗਾੜ ਨਹੀਂ ਸਕਦੀ। ਇਸ ਵਾਸਤੇ ਇਹ ਸੇਵਾਵਾਂ ਮੈਂ ਹਮੇਸ਼ਾ ਮੇਰੀਆਂ ਚੱਲਦੀਆਂ ਰਹਿੰਦੀਆਂ ਨੇ।
ਠੀਕ ਹੈ ਜੀ, ਧੰਨਵਾਦ ਜੀ।
ਖੇਤਰ ਵਿੱਚ ਲਗਾਤਾਰ ਅੱਗੇ ਵਧ ਰਹੇ ਹੋ, ਬੈਲਜੀਅਮ ਦੀ ਸਿਟੀਜ਼ਨਸ਼ਿਪ ਛੱਡ ਕੇ ਆਏ ਹੋ, ਕੀ ਲੱਗਦਾ ਤੁਹਾਨੂੰ ਜਿਸ ਤਰੀਕੇ ਦੇ ਨਾਲ ਤੁਸੀਂ ਸਮਾਜ ਸੁਧਾਰ ਦੇ ਖੇਤਰ ਵਿੱਚ ਜੁਟੇ ਹੋ, ਚਾਹੇ ਪੰਜਾਬ ਸਰਕਾਰ ਦਾ ਵੀ ਬਹੁਤ ਵੱਡਾ ਉਪਰਾਲਾ ਹੈ, ਪਰ ਤੁਸੀਂ ਕਾਫੀ ਮਿਹਨਤ ਕਰ ਰਹੇ ਹੋ। ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ ਹੈ ਪੰਜਾਬ ਸਰਕਾਰ ਨੇ, ਬਸ ਪਰ ਸਕੂਲਾਂ ਵਿੱਚ ਬੁੱਕਸ ਜਿਹੜੀਆਂ ਨੇ ਉਹ ਤੁਹਾਡੇ ਵੱਲੋਂ ਵੰਡੀਆਂ ਜਾ ਰਹੀਆਂ ਨੇ। ਸਮੁੱਚੇ ਮਾਮਲੇ ਨੂੰ ਦੱਸਿਓ, ਸਮਾਜ ਸੇਵਾ ਦੇ ਖੇਤਰ ਨਾਲ ਕਿਉਂ ਜੁੜੇ ਹੋ, ਕਿਉਂ ਬੈਲਜੀਅਮ ਦੀ ਸਿਟੀਜ਼ਨਸ਼ਿਪ ਛੱਡ ਕੇ ਪੰਜਾਬ ਤੁਹਾਡੇ ਦਿਲ ਵਿੱਚ ਧੜਕਦਾ?
ਪਰਲੀ ਸਾਈਡ ਹੋ ਜੀ, ਪਰਲੀ ਸਾਈਡ।
ਤੁਹਾਡੇ ਇਸ ਮਾਧਿਅਮ ਦੇ ਰਾਹੀਂ ਮੈਂ ਸਾਰੀ ਸੰਗਤ ਨੂੰ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਵਿੰਦਰ ਜੀ, ਗੱਲ ਇਹ ਆ ਕਿ ਜੋ ਇਨਸਾਨ ਦਾ ਫਰਜ਼ ਉਹ ਮੈਂ ਅਦਾ ਆਪਣਾ ਪੂਰਾ ਕਰ ਰਿਹਾ। ਹਰ ਇਨਸਾਨ ਦਾ ਫਰਜ਼ ਬਣਦਾ ਹੈ, ਖਾਸ ਕਰਕੇ ਗੁਰਸਿੱਖੀ ਜੀਵਨ ਦੇ ਵਿੱਚ ਆਪਣੀ ਦਸਾਂ ਨੌ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਦੇਣਾ ਅਤੇ ਖਾਸ ਕਰਕੇ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਉਣਾ। ਉਹ ਮੈਂ ਗੁਰੂ ਨਾਨਕ ਦੇ ਮਿਸ਼ਨ 'ਤੇ, ਜੋ ਗੁਰੂ ਨਾਨਕ ਦਾ ਮਿਸ਼ਨ ਹੈ, ਉਹਦੇ ਸਿਧਾਂਤ ਨਾਲ ਮੈਂ ਚੱਲ ਰਿਹਾ। ਜੋ ਵੀ ਮੇਰੇ ਬੱਚੇ ਪਿੱਛੇ ਕਾਮ ਪਿੱਛੇ ਆਪਣਾ ਬਿਜ਼ਨਸ ਕਰ ਰਹੇ ਨੇ, ਉਹਦਾ ਜੋ ਵੀ ਦਸਵੰਧ ਹੈ ਉਹ ਮੈਨੂੰ ਭੇਜਦੇ ਨੇ, ਅਤੇ ਇਸੇ ਵਜ੍ਹਾ ਨਾਲ ਮੈਂ ਪੰਜਾਬ ਨੂੰ ਚੁਣਿਆ ਕਿ ਪੰਜਾਬ ਦੇ ਵਿੱਚ ਬਹੁਤ ਜ਼ਰੂਰਤ ਵੀ ਹੈ ਅਤੇ ਸਾਡੇ ਗੁਰੂ ਗੁਰਾਂ ਪੀਰਾਂ ਦੀ ਧਰਤੀ ਹੋਣ ਕਰਕੇ ਮੈਂ ਇੱਥੇ ਦੁਬਾਰਾ ਫਿਰ ਤੀਹ ਸਾਲਾਂ ਤੋਂ ਬਾਅਦ ਹੁਣ ਮੈਂ ਫਿਰ ਆਪਣਾ ਪੰਜਾਬ ਦੇ ਵਿੱਚ ਆ ਕੇ ਆਪਣਾ ਰਹਿਣ ਵਸੇਵਾ ਕੀਤਾ ਹੈ ਅਤੇ ਇਹੀ ਕਾਰਨ ਹੈ ਮੇਰਾ ਕਿ ਜੋ ਕਿ ਮੈਂ ਇੱਥੇ ਸੇਵਾ ਕਰ ਰਿਹਾ ਵਾਂ।
ਬੈਲਜੀਅਮ ਸਾਹਿਬ, ਗੁਰੂ ਨਾਨਕ ਮਿਸ਼ਨ ਦੀ ਫਿਲਾਸਫੀ ਦੱਸ ਦਿਓ, ਗੁਰੂ ਨਾਨਕ ਦੇਵ ਕੀ ਚਾਹੁੰਦੇ ਸੀਗੇ? ਜੋ ਸਾਡਾ ਮੌਜੂਦਾ ਢਾਂਚਾ ਹੈ, ਧਾਰਮਿਕ ਸਟਰਕਚਰ ਹੈ ਸਾਡਾ, ਉਹ ਨਹੀਂ ਕਰ ਸਕਿਆ। ਗੁਰੂ ਨਾਨਕ ਕੀ ਚਾਹੁੰਦੇ ਸੀ? ਗੁਰੂ ਨਾਨਕ ਦਾ ਫਿਲਾਸਫੀ ਕੀ ਸੀਗੀ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾਓ।
ਅਸਲ ਵਿੱਚ ਹਰ ਗੁਰਸਿੱਖ ਨੂੰ ਗੁਰੂ ਨਾਨਕ ਦਾ ਫਿਲਾਸਫੀ ਦਾ ਉਹਦੇ 'ਚ ਨਾਮ ਜਪਣਾ, ਕਿਰਤ ਕਰਨਾ ਅਤੇ ਵੰਡ ਕੇ ਛਕਣਾ, ਇਹ ਜਿਹੜੀਆਂ ਬਹੁਤ ਜ਼ਰੂਰੀ ਹੈ ਕਿ ਜੋ ਵੀ ਸਾਨੂੰ ਪਰਮਾਤਮਾ ਨੇ ਸਾਡੇ 'ਤੇ ਕਿਰਪਾ ਕੀਤੀ ਜਾਂ ਅਸੀਂ ਜੋ ਵੀ ਕਿਰਤ ਕਰਨੇ ਆ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਪਹਿਲਾਂ ਕਿ ਦਸਵੰਧ ਦੇਣਾ ਹਰ ਗੁਰਸਿੱਖ ਦਾ ਫਰਜ਼ ਬਣਦਾ। ਇਹ ਹੁਕਮ ਗੁਰੂ ਦਾ ਹੁਕਮ ਹੈ ਸਿੱਖ ਵਾਸਤੇ। ਇਸ ਵਾਸਤੇ ਮੈਂ ਉਸ ਫਿਲਾਸਫੀ 'ਤੇ ਚੱਲ ਰਿਹਾ ਹਾਂ।
ਦਸਵੰਧ ਦੀ ਤੁਸੀਂ ਗੱਲ ਕੀਤੀ ਹੈ, ਤੁਹਾਡਾ ਪਰਿਵਾਰ ਬੈਲਜੀਅਮ ਵਿੱਚ ਸਥਾਪਿਤ ਹੈ ਪੂਰੀ ਤਰ੍ਹਾਂ, ਬਿਜ਼ਨਸ ਵੱਡੇ ਨੇ ਉੱਥੇ। ਤੁਸੀਂ ਬਿਜ਼ਨਸ ਨੂੰ ਛੱਡ ਕੇ ਪੰਜਾਬ ਵਿੱਚ ਆਏ ਹੋ, ਕੀ ਸੋਚਿਆ ਹੈ? ਕੋਈ ਪੋਲੀਟੀਕਲ ਲਾਈਨ ਵੀ ਇਹਦੇ ਚੋਂ ਨਿਕਲਣ ਦੀ ਤੁਹਾਡੀ ਅੰਦਰ ਹੈ ਕਿ ਧਾਰਮਿਕ ਖੇਤਰ ਵਿੱਚ ਜਾਂ ਸਿਆਸਤ ਦੇ ਵਿੱਚ ਅੱਗੇ ਵਧਿਆ ਜਾਵੇ? ਸਰਕਾਰਾਂ ਲਗਾਤਾਰ ਦਾਅਵੇ ਕਰਕੇ ਉਹਨਾਂ ਤੋਂ ਪਿੱਛੇ ਹਟ ਜਾਂਦੀਆਂ ਨੇ। ਕੋਈ ਇੱਦਾਂ ਦਾ ਤੁਸੀਂ ਸੋਚਿਆ ਹੈ ਦਿਮਾਗ ਦੇ ਅੰਦਰ ਕਿ ਧਾਰਮਿਕ ਜਾਂ ਪੋਲੀਟੀਕਲ ਕੋਈ ਇੱਕ ਖੇਤਰ ਜਿਹੜਾ ਉਹਨੂੰ ਅਪਣਾਇਆ ਜਾਵੇ? ਕਿਉਂਕਿ ਜਦ ਤੱਕ ਤੁਸੀਂ ਸਰਕਾਰ ਦੇ ਵਿੱਚ ਨਹੀਂ ਆਉਂਦੇ, ਸੱਤਾ ਦੇ ਵਿੱਚ ਨਹੀਂ ਆਉਂਦੇ, ਉਦੋਂ ਤੱਕ ਇਹ ਚੀਜ਼ਾਂ ਅਸੰਭਵ ਜਾਪਦੀਆਂ ਨੇ। ਚਾਹੇ ਬਹੁਤ ਸਾਰੇ ਸਮਾਜ ਸੇਵੀ ਕਈ ਦਹਾਕਿਆਂ ਤੋਂ ਇਹਨਾਂ ਕੰਮਾਂ ਵਿੱਚ ਜੁਟੇ ਹੋਏ ਨੇ, ਪਰ ਸੱਤਾ ਦੇ ਵਿੱਚ ਆ ਕੇ ਸਾਰਾ ਕੁਝ ਜ਼ਿਆਦਾ ਸੰਭਵ ਤੇ ਜ਼ਿਆਦਾ ਸੌਖਾ ਹੋ ਜਾਂਦਾ।
ਜਿਵੇਂ ਹਰਮਿੰਦਰ ਜੀ, ਮੈਂ ਤੁਹਾਨੂੰ ਗੁਰੂ ਨਾਨਕ ਦੇ ਮਿਸ਼ਨ ਦੀ ਗੱਲ ਕੀਤੀ ਹੈ, ਉਹਦੇ 'ਚ ਕੋਈ ਰਾਜਨੀਤੀ ਵਾਲੀ ਗੱਲ ਨਹੀਂ। ਮੈਂ ਤੁਹਾਡੇ ਮਾਧਿਅਮ ਕਹਿੰਦਾ ਕਿ ਮੇਰੀ ਕੋਈ ਅਜੇ ਅੱਜ ਤੱਕ ਕੋਈ ਮਨਸ਼ਾ ਨਹੀਂ ਕਿ ਮੈਂ ਕਿਸੇ ਸਿਆਸੀ ਪਾਰਟੀਆਂ ਵਿੱਚ ਆਉਣਾ ਜਾਂ ਰਾਜਨੀਤੀ 'ਚ ਆਉਣਾ, ਬਿਲਕੁਲ ਨਹੀਂ। ਮੈਂ ਸਿਰਫ ਤੇ ਸਿਰਫ ਆਪਣਾ ਜਿਹੜਾ ਗੁਰੂ ਨਾਨਕ ਦਾ ਮਿਸ਼ਨ ਲੈ ਕੇ ਤੁਰਿਆ ਹੋਇਆ ਕਿ ਕਿਉਂਕਿ ਹਰ ਇੱਕ ਇਨਸਾਨ ਨੂੰ ਪਤਾ ਹੈ, ਚਾਹੇ ਉਹ ਸਰਕਾਰਾਂ ਨੇ, ਚਾਹੇ ਕੋਈ ਰਾਜਨੀਤਿਕ ਕੋਈ ਵੀ ਹੈ, ਇਨਸਾਨ ਇਕੱਲਾ ਆਇਆ, ਇਕੱਲੇ ਨੇ ਜਾਣਾ ਹੈ। ਇਸ ਵਜ੍ਹਾ ਨਾਲ ਮੈਂ ਆਪਣਾ ਜੀਵਨ ਜੋ ਹੈ ਉਹ ਇਸ ਪਾਸੇ ਲਾਇਆ ਹੋਇਆ ਹੈ ਕਿ ਉਮਰ ਦੇ ਲਿਹਾਜ਼ ਨਾਲ ਵੀ ਸਮਾਂ ਬਹੁਤ ਨੇੜੇ ਆ ਅਤੇ ਮੈਂ ਚਾਹੁੰਦਾ, ਅੰਦਰੂਨੀ ਮੇਰੀ ਇਹ ਭਾਵਨਾ ਕਿ ਮੈਂ ਜਿੰਨਾ ਕੁ ਹੋ ਸਕੇ ਅਤੇ ਆਪਣੀ ਕੌਮ ਦੇ ਲੇਖੇ ਲਾ ਲਾ ਦਿਆਂ ਜੀਵਨ।
ਧਰਮ ਬੈਲਜੀਅਮ ਸਾਹਿਬ।